ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਕਿ ਲੁਧਿਆਣਾ ਪੱਛਮੀ ਦੇ ਹੈਬੋ ਵਾਲੇ ਇਲਾਕੇ ਤੇ ਲੋਕਾਂ ਦਾ ਜੋਸ਼ ਤੇ ਜਨੂਨਾ ਆਮ ਆਦਮੀ ਪਾਰਟੀ ਦੀ ਜਿੱਤ ਦੀ ਗਵਾਹੀ ਪਾ ਰਿਹਾ ਹੈ ਖਾਸ ਕਰਕੇ ਸਾਡੀਆਂ ਮਾਵਾ ਪੈਣਾ ਨੂੰ ਅਪੀਲ ਹੈ ਕਿ ਆਪਣੇ ਸ਼ਹਿਰ ਦੇ ਪੁੱਤ ਸੰਜੀਵ अरोड़ा ਨੂੰ ਜਿਤਾ ਕੇ ਵਿਧਾਇਕ ਬਣਾਓ ਜੋ ਤੁਹਾਡੇ ਸੁੱਖ-ਦੁੱਖ ਦਾ ਤੁਹਾਡੇ ਨਾਲ ਖੜਦੇ ਨੇ ਇੰਨੀ ਪਾਰੀ ਗਿਣਤੀ ਤੁਸੀਂ ਕੰਮ ਦਾ ਟਾਈਮ ਹੈ ਕਿਉਂਕਿ ਦਿਨੇ ਗਰਮੀ ਜ਼ਿਆਦਾ ਹੁੰਦੀ ਹੈ ਦੁਕਾਨਦਾਰੀ ਦਾ ਟਾਈਮ ਹੈ ਕਬੀਲਦਾਰੀ ਦਾ ਟਾਈਮ ਹੈ ਖਾਸ ਤੌਰ ਤੇ ਮਾਵਾ ਭੈਣਾਂ ਦਾ ਇੰਨੀ ਭਾਰੀ ਗਿਣਤੀ ਜਿੱਥੇ ਆਉਣਾ ਇਹ ਬਹੁਤ ਸਾਡੇ ਲਈ ਜੋਸ਼ ਭਰਨ ਵਾਲਾ ਪ੍ਰੇਰਣਾ ਵਾਲਾ ਜਿਹੜਾ ਕੰਮ ਹੈ ਕਿਉਂਕਿ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਖਾਸ ਤੌਰ ਤੇ ਮਾਵਾ ਭੈਣਾਂ ਨੂੰ ਉਹਨੂੰ ਸਾਰਾ ਪਤਾ ਹੁੰਦਾ ਚੁੱਲੇ ਦਾ ਕਿ ਚੁੱਲੇ ਦੇ ਖਰਚੇ ਕਿੰਨੇ ਵਧ ਗਏ ਚੁੱਲਾ ਚਲਾਉਣਾ ਕਿੰਨਾ ਔਖਾ ਹੋ ਗਿਆ ਤੋ ਉਹਨਾਂ ਨੂੰ ਜ਼ਰੂਰ ਐਕਟਿਵ ਰਾਜਨੀਤੀ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਕਿਉਂਕਿ ਹਰ ਗੱਲ ਨੂੰ ਤੁਹਾਡੇ ਚੁੱਲ੍ਹੇ ਦੀ ਹਰ ਇੱਕ ਚੀਜ਼ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ ਪਹਿਲਾਂ ਆਪਾਂ ਵੋਟ ਨਹੀਂ ਪਾਉਣ ਜਾਂਦੇ ਬਾਅਦ ਚ 5 ਸਾਲ ਗਾਲਾਂ ਕੱਢੀ ਜਾਂਦੇ ਰਹਿੰਦੇ ਆ ਸਵੈਸ ਕਰਕੇ ਜੇ ਮਾਵਾ ਪੈਣਾ ਨੂੰ ਖਾਸ ਤੌਰ ਤੇ ਕਹਿੰਨਾ ਜੇ ਤੁਹਾਡੇ ਬਿਨਾ ਚੁੱਲਾ ਨਹੀਂ ਚੱਲ ਸਕਦਾ ਘਰ ਨਹੀਂ ਚੱਲ ਸਕਦਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਤੁਸੀਂ ਹਿੱਸਾ ਲਿਆ ਕਰੋ ਕਿਉਂਕਿ ਕਿਸੇ ਘਰ ਚ ਨਸ਼ਾ ਆ ਗਏ ਰੱਬ ਨਾ ਕਰੇ ਨਸ਼ਾ ਆ ਗਿਆ ਸਭ ਤੋਂ ਵੱਧ ਦੁਖੀ ਉਸ ਘਰ ਦੀਆਂ ਮਾਵਾ ਪੈਣਾ ਹੁੰਦੀਆਂ ਚਾਹੇ ਪਤੀ ਹੈ ਚਾਹੇ ਭਰਾ ਹੈ ਚਾਹੇ ਪਿਤਾ ਹੈ ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਇਹ ਘਰ ਹੁਣ ਬਰਬਾਦੀ ਵੱਲ ਤੁਰ ਪਿਆ ਸਵੇਸ਼ ਕਰਕੇ ਮੈਂ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਇੱਥੇ ਪਹੁੰਚੇ ਹੋ ਇੱਕ ਵਾਰਡ ਦਾ ਇਕੱਠ ਹੈ ਕੋਈ ਇਹ ਨਹੀਂ ਹੈਗਾ ਕਿ 12 ਬੱਸਾਂ ਭਰ ਕੇ ਲੈ ਕੇ ਆਏ ਤਾਂ ਤੁਹਾਡਾ ਇੱਥੇ ਆਉਣਾ ਹੀ ਸਾਡੇ ਲਈ ਬਹੁਤ ਸ਼ੋਭ ਸੰਕੇਤ ਹੈ 19 ਤਰੀਕ ਨੂੰ ਵੋਟਾਂ ਪੈਣਗੀਆਂ ਸਾਡੇ ਐਮਐਲਏ ਸਾਹਿਬ ਸਵਰਗਵਾਸੀ ਗੁਰਪ੍ਰੀਤ ਗੋਗੀ ਜੀ ਦਾ ਅਚਾਨਕ ਚਲੇ ਜਾਣਾ ਵੈਸੇ ਵੋਟਾਂ ਦੀ ਲੋੜ ਨਹੀਂ ਪੈਣੀ ਸੀ ਜੇ ਪਰ ਪਰਮਾਤਮਾ ਨੂੰ ਜੋ ਮਨਜ਼ੂਰ ਹੈ ਭਾਣਾ ਮੰਨਣਾ ਪੈਂਦਾ ਤੇ ਉਹਦੀ ਬਾਈ ਇਲੈਕਸ਼ਨ 19 ਤਰੀਕ ਨੂੰ ਹੈ ਤੇ ਸਾਡੇ ਵੱਲੋਂ ਸੰਜੀਵ अरोड़ा ਜੀ ਸਾਡੇ ਉਮੀਦਵਾਰ ਨੇ ਤੁਹਾਡੇ ਜਾਣੇ ਪਛਾਣੇ ਨੇ ਸ਼ਹਿਰ ਦੇ ਜੰਪਲ ਨੇ ਸ਼ਹਿਰ ਦੇ ਚੱਪੇ-ਚੱਪੇ ਨੂੰ ਜਾਣਦੇ ਨੇ ਔਰ ਸ਼ਹਿਰ ਦੀ ਹਰ ਸਮੱਸਿਆ ਨੂੰ ਜਾਣਦੇ ਨੇ ਤੇਸ਼ ਦੀ ਸਭ ਤੋਂ ਵੱਡੀ ਪੰਚਾਇਤ ਕਹੀ ਜਾਂਦੀ ਹੈ ਪਾਰਲੀਮੈਂਟ ਉਹਦੇ ਮੈਂਬਰ ਨੇ ਤੇ ਮੈਂਬਰ ਹੁੰਦੇ ਹੋਏ ਵੀ ਇਹਨਾਂ ਨੇ ਬਹੁਤ ਸਾਰੇ ਕੰਮ ਗਣਾਏ ਨੇ ਕੀਤੇ ਨੇ ਪਰ ਲੋਕਾਂ ਦੁਆਰਾ ਚੁਣ ਕੇ ਜਾਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਚਾਹੇ ਕੋਈ ਪੰਚਾਇਤ ਮੈਂਬਰ ਹੀ ਚੁਣਿਆ ਜਾਵੇ ਬਹੁਤ ਵੱਡੀ ਗੱਲ ਹੈ ਲੋਕਾਂ ਦਾ ਫਤਵਾ ਲੈਣਾ ਬਹੁਤ ਵੱਡੀ ਗੱਲ ਹੈ ਸੋ ਇਸ ਕਰਕੇ ਸਾਡੇ ਵੱਲੋਂ अरोड़ा ਸਾਹਿਬ ਜਿਹੜੇ ਕਿ ਕੰਮ ਕਰਾਉਣ ਲਈ ਚਾਹੇ ਹਸਪਤਾਲ ਦਾ ਕੰਮ ਦੇ ਦਿਓ ਚਾਹੇ ਸੜਕਾਂ ਦਾ ਦੇ ਦਿਓ ਚਾਹੇ ਜਿਹੜੀ ਮਰਜ਼ੀ ਡਿਊਟੀ ਲਾ ਦਿਓ ਕੰਮ ਕਰਾ ਕੇ ਪੂਰਾ ਐਡਾ ਕਿਤਾਬਚਾ ਮੈਨੂੰ ਦਿਖਾ ਕੇ ਗਏ ਇੱਕ ਦਿਨ ਵੀ ਆਹ ਕੰਮ ਕਰਾਏ ਨੇ ਮੈਂ ਲੁਧਿਆਣੇ ਨੇ ਦੂਜੇ ਪਾਸਿਓ ਉਹੀ ਨੇ ਗੁੱਸੇ ਵਾਲੇ ਹੰਕਾਰ ਵਾਲੇ ਗਾਲਾਂ ਕੱਢਣ ਵਾਲੇ ਲੋਕਾਂ ਨੂੰ ਭਰ ਕਹਿਣਾ ਹੈ ਕਿ ਵੀ ਉਧਰ ਹੰਕਾਰ ਵਾਲੇ ਨੇ ਇੱਧਰ ਪਿਆਰ ਵਾਲੇ ਆ ਇੰਨਾ ਕ ਫਰਕ ਹੈ ਉਹਨਾਂ ਤਾਂ ਹਾਰਨ ਤੋਂ ਬਾਅਦ ਨਹੀਂ ਹਜੇ ਸਰੀਆਂ ਨਿਕਲੇ ਧੌਣ ਚ ਹਜੇ ਵੀ ਧੌਣ ਚ ਕਿੱਲੇ ਲਈ ਫਿਰਦੇ ਆ ਵੀ ਆ ਜਾਣ ਤਾਂ ਸਾਡੀ ਵਾਰੀ ਕਿਵੇਂ ਆਜੂਗੀ ਵਾਰੀ ਜਦੋਂ ਲੋਕਾਂ ਨੇ ਤੁਹਾਨੂੰ ਦਰਕਾਰ ਹੀ ਦਿੱਤਾ ਉਹਨਾਂ ਨੇ ਆਪ ਦੀ ਲੜਾਈ ਲੜਨੀ ਹੈ ਕੁਰਸੀ ਦੀ ਅਸੀਂ ਪੰਜਾਬ ਦੀ ਤੁਹਾਡੇ ਬੱਚਿਆਂ ਦੀ ਤੁਹਾਡੇ ਫਿਊਚਰ ਦੀ ਲੜਾਈ ਲੜਨੀ ਹੈ ਫਰਕ ਇੰਨਾ ਹੈ